ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਪੰਥਕ ਧਿਰਾਂ ਦੇ ਵੱਲੋਂ ਵੱਡਾ ਇਕੱਠ ਸੱਦਿਆ ਗਿਆ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਅੱਜ Damdami ਟਕਸਾਲ ਦੇ ਮੁਖੀ ਬਾਬਾ Harnam Singh Dhumma ਹੋਰਾਂ ਦੇ ਵੱਲੋਂ ਪੰਥਕ ਇਕੱਠ ਦੀ ਕਾਲ ਦਿੱਤੀ ਗਈ ਸੀ ਤੇ ਉਧਰ ਅੱਜ SGPC ਦੇ ਵੱਲੋਂ ਆਪਣਾ ਬਜਟ ਵੀ ਪੇਸ਼ ਕੀਤਾ ਜਾ ਰਿਹਾ। ਤਾਂ ਇਸ ਸਭ ਦੇ ਦਰਮਿਆਨ ਜਿੱਥੇ 11 ਵਜੇ ਦੇ ਕਰੀਬ ਕਈ ਪੰਥਕ ਧਿਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਇਕੱਠੀਆਂ ਹੋਈਆਂ ਤੇ ਉਸ ਤੋਂ ਬਾਅਦ ਬਹੀਰਾਂ ਕੱਟ ਕੇ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਕੂਚ ਕੀਤਾ। ਤੇ ਹੁਣ ਜਿਹੜੀ ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਬਾਬਾ Harnam Singh Dhumma ਆਪਣੀ ਜਥੇਬੰਦੀ ਦੇ ਨਾਲ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਵੜ ਚੁੱਕੇ ਨੇ ਤੇ ਉੱਥੇ ਹੀ ਜਿੱਥੇ SGPC ਦੇ ਵੱਲੋਂ ਭਾਰੀ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਹੀ ਧਰਨੇ ਦੇ ਉੱਤੇ ਬੈਠ ਗਏ ਨੇ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਬਾਬਾ Harnam Singh Dhumma ਹੋਰਾਂ ਦੀ ਜਥੇਬੰਦੀ ਤੇ ਨਾਲ ਕਈ Nihang Singh ਜਥੇਬੰਦੀਆਂ ਤੇ ਨਾਲ ਪੰਥਕ ਜਥੇਬੰਦੀਆਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ ਤੇ ਇਹ ਸਾਰੇ ਪ੍ਰਦਰਸ਼ਨਕਾਰੀ ਜਿਹੜਾ ਨੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਤੱਕ ਪਹੁੰਚ ਗਏ ਨੇ ਤੇ ਉੱਥੇ ਜਾ ਕੇ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਮੋਰਚਾ ਲਗਾਇਆ ਜਾਣਾ ਸੀ, ਜਿੱਥੇ ਇਹਨਾਂ ਦੇ ਵੱਲੋਂ SGPC ਦੇ ਬਜਟ ਇਜਲਾਸ ਦਾ ਵਿਰੋਧ ਕੀਤਾ ਜਾਣਾ ਸੀ। ਉੱਥੇ ਬਾਬਾ Harnam Singh Dhumma ਹੋਰਾਂ ਦੇ ਵੱਲੋਂ ਕੱਲ੍ਹ ਹੀ ਆਪਣੀ ਪ੍ਰਤੀਕਿਰਿਆ ਇਸ ਪੂਰੇ ਪੰਥਕ ਇਕੱਠ ਨੂੰ ਲੈ ਕੇ ਦੇ ਦਿੱਤੀ ਗਈ ਸੀ। ਤਾਂ ਬਾਬਾ Harnam Singh Dhumma ਨੇ ਸਾਰੀਆਂ ਜਥੇਬੰਦੀਆਂ ਨੂੰ ਇਹ ਅਪੀਲ ਕੀਤੀ ਸੀ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਜਾਵੇ, ਉੱਥੇ ਪਹੁੰਚ ਕੇ ਅਸੀਂ ਵਿਰੋਧ ਕਰਾਂਗੇ। ਤਾਂ ਹੁਣ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਪਹੁੰਚੀਆਂ ਨੇ। ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੁੰਦੀ ਹੈ ਤੇ ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ 'ਚ ਪਹੁੰਚ ਗਈਆਂ ਨੇ ਤੇ ਉੱਥੇ ਹੀ ਧਰਨੇ ਪ੍ਰਦਰਸ਼ਨ ਤੇ ਬੈਠ ਗਈਆਂ ਨੇ। ਤਾਂ SGPC ਦੇ ਬਜਟ ਇਜਲਾਸ ਦਾ ਵੀ ਵਿਰੋਧ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਤੇ ਸਭ ਦੇ ਦਰਮਿਆਨ ਪੁਰਾਣੇ ਜਥੇਦਾਰਾਂ ਦੀ ਸੇਵਾ ਬਹਾਲੀ ਨੂੰ ਲੈ ਕੇ ਵੀ ਜਿਹੜਾ ਇਹਨਾਂ ਦੇ ਵੱਲੋਂ ਮੰਗ ਪੱਤਰ ਤੇ ਮੰਗ ਰੱਖੀ ਗਈ ਹੈ ਤੇ ਸਭ ਦੇ ਦਰਮਿਆਨ ਜਿਹੜੇ ਪੁਰਾਣੇ ਜਥੇਦਾਰ ਨੇ ਉਹਨਾਂ ਦੀ ਵਾਪਸੀ ਦੀ ਵੀ ਮੰਗ ਜਿਹੜੀ ਹੈ ਇਸ ਪ੍ਰਦਰਸ਼ਨ ਦੇ ਰਾਹੀਂ ਕੀਤੀ ਜਾਣੀ ਹੈ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਦਰਬਾਰ ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ, ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿ ਬਾਬਾ Harnam Singh Dhumma ਹੋਰਾਂ ਦੀ ਜਥੇਬੰਦੀ ਜਿਹੜੀ ਹੈ ਉਹ ਪਹੁੰਚ ਗਈ ਹੈ ਅੰਦਰ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ, ਜਿਹੜਾ ਇਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਇਸ ਸਾਰੀ ਖਬਰ ਦੇ ਉੱਤੇ ਹੋਰ ਗੱਲਬਾਤ ਕਰਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੋਈ ਜਾਣਕਾਰੀ ਹੈ, ਬਾਬਾ Harnam Singh Dhumma ਦੀ ਜਥੇਬੰਦੀ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਤੱਕ ਪਹੁੰਚ ਗਈ ਹੈ?
ਬੀਤੇ ਕੱਲ੍ਹ ਤੋਂ ਹੀ ਚਰਚਾਵਾਂ ਵਿਵੇਕ ਇਸ ਬਾਰੇ ਛਿੜੀਆਂ ਹੋਈਆਂ ਸੀ। ਵੱਡੇ ਪੱਧਰ ਦੇ ਉੱਪਰ ਇਸ ਗੱਲ ਨੂੰ ਗੌਰ ਫਰਮਾ ਕੇ ਦੱਸਿਆ ਗਿਆ, ਕਿਹਾ ਗਿਆ, ਸੰਬੋਧਨਾਂ ਦੇ ਵਿੱਚ ਸਾਹਮਣੇ ਰੱਖੀ ਗਈ ਗੱਲ ਕਿ SGPC ਦੇ ਵੱਲੋਂ ਨਿਯੁਕਤੀ ਨੂੰ ਲੈ ਕੇ, ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਤੇ ਉਹਨਾਂ ਦੀ ਰਵਾਨਗੀ ਨੂੰ ਲੈ ਕੇ ਕੁਝ ਸਿਧਾਂਤ ਜਿਹੜੇ ਬਣਾਏ ਜਾਣੇ ਚਾਹੀਦੇ ਸੀ, ਉਹਦੇ ਬਾਬਤ ਵੱਖ-ਵੱਖ ਤਰੀਕੇ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਮੰਗਾਂ ਜਿਹੜੀਆਂ ਉਹ ਚੁੱਕੀਆਂ ਗਈਆਂ। ਪਰ ਬਾਬਾ Harnam Singh Dhumma ਹੋਰਾਂ ਦੇ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਹੋਣ ਦੇ ਨਾਤੇ ਇਸ ਸਾਰੀ ਜ਼ਿੰਮੇਵਾਰੀ ਦਾ ਭਾਰ ਆਪਣੇ ਮੋਢਿਆਂ ਦੇ ਉੱਪਰ ਲੈਣ ਦੀ ਕੋਸ਼ਿਸ਼ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀ। ਉਸ ਸਾਰੇ ਗੱਲ ਦੇ ਮੱਦੇਨਜ਼ਰ ਜਾਂ ਫਿਰ ਉਸ ਮਸਲੇ ਮਫਾਦ ਦੇ ਮੱਦੇਨਜ਼ਰ ਅੱਜ ਵੱਡਾ ਇਕੱਠ ਜਿਹੜਾ ਹੈ ਸ਼੍ਰੀ ਦਰਬਾਰ ਸਾਹਿਬ ਦੇ ਸਾਹਮਣੇ ਜਿਹੜਾ ਉਹ ਕੀਤਾ ਗਿਆ, ਧਰਨੇ ਦੇ ਰੂਪ ਦੇ ਵਿੱਚ ਉਹ ਬਦਲ ਚੁੱਕਾ ਹੈ। ਹਾਲਾਂਕਿ ਇਹ ਚੀਜ਼ਾਂ ਜਿਹੜੀਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਸਿੱਖ ਚਿੰਤਕ ਨੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਰੂਹਾਨੀਅਤ ਦਾ ਕੇਂਦਰ ਹੈ, ਜਿੱਥੋਂ ਅਸੀਂ ਕਹਿੰਦੇ ਹਾਂ ਕਿ ਸਾਨੂੰ ਓਟ ਆਸਰਾ ਮਿਲਦਾ ਹੈ, ਜਿੱਥੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਰੂਹਾਨੀ ਇੱਕ ਸੰਤੁਸ਼ਟੀ ਮਿਲਦੀ ਹੈ, ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਨਾ ਕਿੰਨਾ ਕੁ ਵਾਜਬ ਹੈ, ਇੱਕ ਸਵਾਲ ਤਾਂ ਇਹ ਬਣਿਆ ਪਿਆ। ਨਾਲ ਦੀ ਨਾਲ ਜੇਕਰ ਹੁਣ ਦੀਆਂ ਹਾਲਤਾਂ ਤੇ ਹਾਲਾਤਾਂ ਦੀ ਗੱਲ ਕਰੀਏ, Harnam Singh Dhumma ਹੋਰਾਂ ਦੇ ਨਾਲ Nihang Singh ਫੌਜਾਂ ਸੀ, ਟਕਸਾਲ ਦੀਆਂ ਜੋ ਵੀ ਗਤੀਵਿਧੀਆਂ ਕਰਨ ਵਾਲੀਆਂ ਜਥੇਬੰਦੀਆਂ ਸੀ ਉਹਨਾਂ ਦੇ ਵੱਲੋਂ ਪਹੁੰਚਿਆ ਗਿਆ। ਵੱਖ-ਵੱਖ ਹੋਰ ਵੀ ਸ਼ਖਸੀਅਤਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਵੀ Harnam Singh Dhumma ਹੋਰਾਂ ਦੇ ਹੱਕ ਦੇ ਵਿੱਚ ਜਾਂ ਫਿਰ SGPC ਦੇ ਸਾਹਮਣੇ ਜਿਹੜੀ ਮੰਗ ਰੱਖੀ ਜਾਣੀ ਹੈ ਉਸ ਮੰਗ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਪਹੁੰਚਿਆ ਗਿਆ। ਇਸ ਵਕਤ ਸਥਿਤੀਆਂ ਇਹ ਨੇ ਕਿ ਸ਼੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਸਾਹਮਣੇ ਤੱਕ ਉਹਨਾਂ ਨੂੰ ਆਉਣ ਦਿੱਤਾ ਗਿਆ ਜਾਂ ਫਿਰ ਉੱਥੇ ਤੱਕ ਉਹ ਪਹੁੰਚ ਸਕੇ ਨੇ ਤੇ ਉੱਥੇ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪਰ ਇਹ ਸਭ ਦੇ ਨਾਲ SGPC ਦੇ ਪੱਖ ਦੀ ਜੇਕਰ ਗੱਲ ਕਰੀਏ ਹੁਣ ਤੱਕ ਤਾਂ ਗੁਰਚਰਨ ਗਰੇਵਾਲ ਸਾਹਿਬ ਕੁਝ ਸਮੇਂ ਪਹਿਲਾਂ ਮੀਡੀਆ ਦੇ ਨਾਲ ਮੁਖਾਤਬ ਹੋਏ, ਉਹਨਾਂ ਦੇ ਵੱਲੋਂ ਬੜੇ ਹੀ ਸੁਹਿਰਦ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਗਈ ਕਿ ਜਿਹੜੀਆਂ ਜਥੇਬੰਦੀਆਂ ਦੇ ਵੱਲੋਂ ਸਾਡੀ ਕੌਮ ਦੀ ਨੁਮਾਇੰਦਗੀ ਕੀਤੀ ਜਾਂਦੀ ਸੀ ਜਾਂ ਫਿਰ ਕੀਤੀ ਜਾਂਦੀ ਹੈ, ਉਹਨਾਂ ਕੌਮ ਦੇ ਮੁਖੀਆਂ ਦੇ ਵੱਲੋਂ ਕਹਿੰਦੇ ਸਾਡੀ ਹੀ ਮਿੱਟੀ ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਲੇ ਹੱਥ ਜੋੜ ਕੇ ਉਹ ਵੀ ਕਹਿੰਦੇ ਨਜ਼ਰ ਆਏ ਕਿ ਭਾਈ ਜੇਕਰ ਕਿਸੇ ਨੇ ਸਾਡੀ ਪੱਗ ਲਾਹੁਣੀ ਹੈ ਤਾਂ ਲਾਹ ਸਕਦਾ, ਪਰ ਅਸੀਂ ਦਮਦਮੀ ਟਕਸਾਲ ਦੀ ਜਾਂ ਫਿਰ ਤਮਾਮ ਟਕਸਾਲਾਂ ਦੀ ਅਸੀਂ ਕਹਿੰਦੇ ਰਿਸਪੈਕਟ ਕਰਦੇ ਹਾਂ, ਅਸੀਂ ਆਦਰ ਸਤਿਕਾਰ ਮਾਣ ਕਰਦੇ ਹਾਂ ਉਹਨਾਂ ਦੇ ਉੱਪਰ, ਉਹ ਸਾਰੀਆਂ ਚੀਜ਼ਾਂ ਬਹਾਲ ਰਹਿਣਗੀਆਂ। ਕੋਈ ਮੰਗ ਰੱਖੀ ਜਾਣੀ ਹੈ ਤਾਂ ਉਹ ਰੱਖੀ ਜਾਵੇ, ਪਰ ਇਸ ਤਰੀਕੇ ਦੇ ਨਾਲ ਇਹਨੂੰ ਪ੍ਰਦਰਸ਼ਨ ਨੂੰ ਧਰਨੇ ਦੇ ਰੂਪ ਦੇ ਵਿੱਚ ਬਦਲ ਕੇ ਰੂਹਾਨੀਅਤ ਦੇ ਕੇਂਦਰ ਦੇ ਵਿੱਚ ਕਰਨਾ ਇਹ ਵਾਜਬ ਨਹੀਂ, ਇਹ ਵੀ ਉਹਨਾਂ ਦੇ ਵੱਲੋਂ ਬੋਲ ਬੋਲੇ ਗਏ ਨੇ।
ਪਰ ਸੁਖਬੀਰ, ਇੱਥੇ ਦੋ ਸਵਾਲ ਪੈਦਾ ਹੁੰਦੇ ਨੇ। ਪਹਿਲਾ ਸਵਾਲ ਤਾਂ ਇਹ ਕਿ ਜਿੱਥੇ SGPC ਇਹ ਕਹਿ ਰਹੀ ਹੈ ਕਿ ਅਸੀਂ ਜਿਹੜੇ ਜਥੇਦਾਰ ਲਗਾਏ ਨੇ ਪੰਥ ਉਹਨਾਂ ਨੂੰ ਆਪਣਾ ਜਥੇਦਾਰ ਸਮਝ ਰਿਹਾ ਹੈ, ਤਾਂ ਅੱਜ ਜਿਹੜਾ ਵੱਡਾ ਇਕੱਠ ਹੋਇਆ ਉਹਦੇ ਨਾਲ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਪੰਥ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਹਾਲੇ ਰੋਸ ਹੈ। ਤੇ ਦੂਸਰੀ ਗੱਲ ਇਹ ਹੈ, ਜਿਵੇਂ ਤੁਸੀਂ ਕਿਹਾ ਰੂਹਾਨੀਅਤ ਦਾ ਕੇਂਦਰ ਹੈ ਸ਼੍ਰੀ ਦਰਬਾਰ ਸਾਹਿਬ, ਉੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ, ਲੋਕ ਉੱਥੇ ਆਪਣੀ ਆਸਥਾ ਲੈ ਕੇ ਆਉਂਦੇ ਨੇ। ਤੇ ਜਿਵੇਂ ਅੱਜ Dhumma ਸਾਹਿਬ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਹੋਰ Dhumma ਸਾਹਿਬ ਦੇ ਬਰਾਬਰ ਦੀਆਂ ਕਈ ਹੋਰ ਜਥੇਬੰਦੀਆਂ ਨੇ, ਕੱਲ੍ਹ ਨੂੰ ਉਹ ਵੀ ਉੱਥੇ ਦਰਬਾਰ ਸਾਹਿਬ ਦੇ ਵਿੱਚ ਆ ਕੇ ਪ੍ਰਦਰਸ਼ਨ ਕਰ ਸਕਦੀਆਂ ਨੇ, ਜਾਂ ਫਿਰ ਇਹ ਵੀ ਹੋ ਸਕਦਾ ਕਿ ਇੱਕ ਸਪੌਟ ਹੀ ਬਣਾ ਦਿੱਤਾ ਜਾਵੇ ਕਿ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ। ਤੇ ਲੱਗਦਾ ਨਹੀਂ ਕਿ ਦੋਵਾਂ ਪਾਸਿਓਂ ਤਾਂ ਇਹ ਚੀਜ਼ ਹੀ ਲੱਗਦੀ ਕਿ ਇੱਕ ਨਵੀਂ ਪਿਰਤ ਜਿਹੜੀ ਆ Dhumma ਸਾਹਿਬ ਉਹ ਵੀ ਪਾ ਗਏ ਨੇ ਇੱਥੇ ਵਿੱਚ?
ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਪ੍ਰਤੀਕਰਮ ਵਿਵੇਕ ਆ ਰਹੇ ਨੇ, ਜਿਵੇਂ ਤੁਸੀਂ ਦੋ ਸਵਾਲਾਂ ਦੀ ਗੱਲ ਕੀਤੀ ਹੈ, ਸਵਾਲ ਬਹੁਤ ਸਾਰੇ ਖੜੇ ਹੋ ਰਹੇ ਨੇ।
ਹੂੰ ਜੀ ਹੂੰ
ਜਥੇਬੰਦੀਆਂ ਵੱਖ-ਵੱਖ ਨੇ, ਜਥੇਬੰਦੀਆਂ ਦੇ ਵੱਖ-ਵੱਖ ਕਹਿ ਲਈਏ ਮਸਲੇ ਨੇ, ਮਫਾਦ ਨੇ।
ਹੂੰ
SGPC ਨੂੰ ਵੱਖ-ਵੱਖ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਇੱਦਾਂ ਕੀਤਾ ਜਾਣਾ ਚਾਹੀਦਾ ਸੀ, ਉੱਦਾਂ ਕੀਤਾ ਜਾਣਾ ਚਾਹੀਦਾ ਸੀ। ਹਾਲਾਂਕਿ ਇਹ ਵੀ ਗੱਲਾਂ ਤੁਰੀਆਂ ਕਿ SGPC ਨੂੰ ਲਾਂਭੇ ਕਰਕੇ ਇੱਕ ਬੋਰਡ ਬਣਾ ਦਿੱਤਾ ਜਾਵੇ ਜਿਹੜਾ ਕਿ ਸਿੱਖਾਂ ਦੇ ਇਸ ਤਮਾਮ ਪ੍ਰਕਿਰਿਆ ਨੂੰ ਸਾਂਭੇ ਸੰਭਾਲੇ, ਮੈਨੇਜਮੈਂਟ ਇਸ ਦੀ ਵੇਖੇ। ਇਹ ਬਹੁਤ ਜਿਹੜੀਆਂ ਮੰਦਭਾਗੀਆਂ ਵੀ ਗੱਲਾਂ ਨੇ, ਚੀਜ਼ਾਂ ਨੇ, ਕਿਉਂਕਿ SGPC ਦੇ ਵੱਲੋਂ ਅਧਿਕਾਰ ਖੇਤਰ ਜਿਹੜੇ ਉਹਨਾਂ ਦੇ ਕੋਲੇ ਨੇ, ਉਹਦਾ ਕਹਿੰਦੇ ਅਸੀਂ ਤਮਾਮ ਇਸਤੇਮਾਲ ਕਰਕੇ ਹੀ ਇਹ ਸਾਰੀਆਂ ਚੀਜ਼ਾਂ ਕਰਦੇ ਹਾਂ। ਪਰ ਕੁਝ ਕੁ ਜਥੇਬੰਦੀਆਂ ਕਹਿੰਦੀਆਂ ਉਸ ਤਰੀਕੇ ਦੇ ਨਾਲ
ਹੂੰ ਜੀ।
ਜਥੇਬੰਦੀਆਂ ਦੇ ਵੱਲੋਂ, ਹੋਰਾਂ ਫੋਰਮਾਂ ਦੇ ਵੱਲੋਂ ਵੀ ਇੱਥੇ ਆ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ। ਇਹ ਬਹੁਤ ਗਲਤ ਤਰੀਕੇ ਦੀ ਇੱਕ ਪਿਰਤ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਿਰਪਾਨਾਂ ਤੱਕ ਚੱਲੀਆਂ ਨੇ, ਉਹ ਵੀ ਬਹੁਤ ਮੰਦਭਾਗੀ ਖਬਰ ਹੋਈ।
ਹੂੰ
ਜਾਣਕਾਰੀ ਜਿਹੜੀ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀ ਹੈ, ਪੁਲਿਸ ਦੇ ਨਾਲ ਝੜਪਾਂ ਹੋਈਆਂ ਜਾਂ ਫਿਰ SGPC ਦੇ ਜਿਹੜੇ ਉੱਥੇ ਸੇਵਾਦਾਰ ਨੇ ਉਹਨਾਂ ਦੇ ਨਾਲ ਵੀ ਧੱਕਾ ਮੁੱਕੀ ਦੀਆਂ ਤਸਵੀਰਾਂ ਬਹੁਤ ਸਾਰੀਆਂ ਵੇਖਣ ਨੂੰ ਮਿਲੀਆਂ। ਪਰ ਦਰਮਿਆਨੇ ਇਹ ਸਭ ਦੇ ਇੱਕ ਗੱਲ ਤਾਂ ਜ਼ਰੂਰ ਸਪਸ਼ਟ ਹੈ ਵਿਵੇਕ, ਕਿ ਇਹ ਸਾਰੀਆਂ ਸਥਿਤੀਆਂ ਦੇ ਨਾਲ ਸੁਨੇਹਾ ਵਿਸ਼ਵ ਪੱਧਰ ਦੇ ਉੱਪਰ ਵਿਸ਼ਵ ਵਿਆਪੀ ਜਿਹੜੀ ਸਿੱਖ ਸੰਗਤ ਹੈ ਜਾਂ ਫਿਰ ਦੂਰਾਂ ਦੁਰਾਡਿਆਂ ਤੋਂ ਜਿਹੜੇ ਲੋਕ ਸਿੱਖ ਪੰਥ ਨੂੰ ਵੇਖਦੇ ਨੇ, ਜਾਣਦੇ ਨੇ ਜਾਂ ਫਿਰ ਜਾਣਨਾ ਚਾਹੁੰਦੇ ਨੇ, ਉਹਨਾਂ ਦੇ ਮਨ ਦੇ ਉੱਪਰ ਪ੍ਰਭਾਵ ਬਹੁਤ ਗਲਤ ਇਸ ਦਾ ਜਾਏਗਾ ਕਿ ਸਿੱਖ ਤਾਂ ਇਕੱਠੇ ਹੋ ਕੇ ਜੁੜ ਕੇ ਇਕਾਗਰਤਾ ਦੇ ਲਈ ਇਸ ਤਰੀਕੇ ਦੇ ਨਾਲ ਪਹਿਲ ਕਦਮੀਆਂ ਕਰਨ ਦੇ ਲਈ ਜਾਣੇ ਜਾਂਦੇ ਸੀ, ਪਰ ਇਹ ਤਾਂ ਇੱਕ ਦੂਸਰੇ ਦੇ ਨਾਲ ਹੀ ਜਿਹੜਾ ਜਦੋਜਹਿਦ ਕਰ ਰਹੇ ਨੇ।
ਹੂੰ
ਹਾਲਾਂਕਿ ਮਸਲਾ ਭਾਵੇਂ ਵਾਜਬ ਹੋਵੇ, ਪਰ ਇਹ ਤਰੀਕਾ ਸ਼ਾਇਦ ਕਿਤੇ ਨਾ ਕਿਸੇ ਤਰੀਕੇ ਜਿਹੜਾ ਹੈ ਉਹ ਸਹੀ ਸਾਬਤ ਹੁੰਦਾ ਦਿਖਾਈ ਨਹੀਂ ਰਿਹਾ।
ਹੂੰ
ਪਰ ਖਬਰੇ ਕੀ ਮਨ ਦੇ ਵਿੱਚ Harnam Singh Dhumma ਹੋਰਾਂ ਦੇ ਹੈ, ਕਿਉਂਕਿ ਆਪਾਂ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਵੀ ਇਹ ਚਰਚਾ ਕਰਦੇ ਰਹਿੰਦੇ ਹਾਂ ਕਿ ਸ਼ਾਇਦ ਉਹਨਾਂ ਨੂੰ ਇਹ ਡਰ ਹੈ ਕਿ ਉਹਨਾਂ ਨੂੰ ਤਲਬ ਨਾ ਕਰ ਲਿਆ ਜਾਵੇ।
ਹੂੰ
ਜਥੇਦਾਰਾਂ ਦੀ ਵਾਪਸੀ ਨੂੰ ਲੈ ਕੇ ਉਹ ਹੁਣ ਆਪਣੀ ਇੱਕ ਗੱਲ ਦੇ ਉੱਪਰ ਅੜੇ ਪਏ ਨੇ, ਜਿਹੜੀ ਕਿ ਮਨਵਾਉਣ ਦੀ ਕੋਸ਼ਿਸ਼ ਦੇ ਤਹਿਤ ਹੀ ਉਹਨਾਂ ਦੇ ਵੱਲੋਂ ਗੋਲਡਨ ਗੇਟ ਤੋਂ ਤੋਰੀ ਗਈ ਵਹੀਰ ਜਿਹੜੀ ਆ ਘੱਤ ਕੇ ਸ਼੍ਰੀ ਦਰਬਾਰ ਸਾਹਿਬ ਲਿਜਾਈ ਗਈ, ਉੱਥੇ ਧੱਕਾ ਮੁੱਕੀ ਹੋਇਆ, ਪੁਲਿਸ ਦੇ ਨਾਲ ਮਸਲਾ ਮੁਫਾਦ ਹੋਇਆ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿੱਧਰਲੇ ਪਾਸੇ ਨੂੰ ਜਾ ਰਹੀਆਂ ਨੇ, ਇਹਦੇ ਬਾਰੇ ਭਲੀ ਭਾਤੀ ਸਿੱਖ ਸਿਧਾਂਤਾਂ ਦੀ ਰੀਣਕ ਵੀ ਸਮਝ ਰੱਖਣ ਵਾਲਾ ਹਰੇਕ ਇਨਸਾਨ ਜਾਣਦਾ ਹੈ ਕਿ ਸ਼ਾਇਦ ਇਸ ਦੇ ਵਿੱਚੋਂ ਕੱਢਣ ਪਾਉਣ ਨੂੰ ਜਿੱਦਾਂ ਰੀਸਾਂ ਹੀ ਨਿਕਲਣ, ਸ਼ਾਇਦ ਇਸ ਸਾਰੀਆਂ ਪ੍ਰਕਿਰਿਆਵਾਂ ਦੇ ਵਿੱਚੋਂ ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਲਾਉਣ ਦੀਆਂ ਪ੍ਰਕਿਰਿਆਵਾਂ ਹੀ ਨਿਕਲਣ। ਪਰ ਜੇਕਰ ਹਾਂ ਪੱਖੀ ਨਾ ਕੁਝ ਨਿਕਲਿਆ ਤਾਂ ਫਿਰ Harnam Singh Dhumma ਹੋਰਾਂ ਨੂੰ ਵੀ ਵੱਡੇ ਪੱਧਰ ਦੇ ਉੱਪਰ ਕ੍ਰਿਟਿਸਿਜ਼ਮ ਦਾ ਜਾਂ ਫਿਰ ਵਿਰੋਧਤਾ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਸਕਦਾ।
ਹੂੰ। ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਤੱਕ ਜਿਹੜਾ ਨੇ Harnam Singh Dhumma ਤੇ ਉਹਨਾਂ ਦੇ ਜਥੇਬੰਦੀਆਂ ਦੇ ਆਗੂ ਜਿਹੜਾ ਨੇ ਪਹੁੰਚ ਚੁੱਕੇ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਥੇਦਾਰਾਂ ਨੂੰ ਮੁੜ ਬਹਾਲ ਦੇ ਜਿਹੜਾ ਮੰਗ ਹੈ ਉਹ ਰੱਖੀ ਗਈ ਹੈ ਤੇ SGPC ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਵਿਰੋਧ ਦੀ ਕਾਲ ਜਿਹੜੀ ਹੈ ਉਹ ਦਿੱਤੀ ਗਈ ਸੀ, ਪੰਥਕ ਇਕੱਠ ਕਰਨ ਦੀ ਕਾਲ ਜਿਹੜੀ ਉਹ ਦਿੱਤੀ ਗਈ ਸੀ ਤੇ ਇਹਨਾਂ ਦੇ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਣਾ ਸੀ, ਪਰ ਪਹਿਲਾਂ ਪੁਲਿਸ ਦੇ ਨਾਲ ਵੀ ਹਲਕਾ ਧੱਕਾ ਮੁੱਕਾ ਦੇਖਣ ਨੂੰ ਮਿਲਿਆ ਤੇ ਉਸ ਸਭ ਦੇ ਦਰਮਿਆਨ ਹੁਣ